ਟੀਵੀ ਦੇਖ ਰਹੇ ਹੋ। ਅੱਜ ਮੈਂ ਅਨਾਜ ਮੰਡੀ ਮੋਰਿੰਡਾ ਦੇ ਵਿੱਚ ਖੜਾ ਹਾਂ, ਜਿੱਥੇ ਭਾਵੇਂ ਕਿ ਪਿਛਲੇ ਸੋਲਾਂ ਤਰੀਕ ਤੋਂ ਸੀਜ਼ਨ ਸ਼ੁਰੂ ਹੋਏ ਨੂੰ ਸਮਾਂ ਹੋ ਗਿਆ, ਪਰੰਤੂ ਅੱਜ ਵੀ ਸਫਾਈ ਦੇ ਪ੍ਰਬੰਧ ਚ ਲਗਾਤਾਰ ਕੀਤੇ ਜਾ ਰਹੇ ਨੇ। ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਪ੍ਰਧਾਨ ਦਲਜੀਤ ਸਿੰਘ ਚਲਾਕੀ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਵੇਂ ਦਾ ਲੱਗਦਾ ਤੁਹਾਨੂੰ ਇਸ ਸੀਜ਼ਨ ਨੂੰ ਲੈ ਕੇ ਪ੍ਰਬੰਧ ਇਹਨਾਂ ਦਾ? ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਅਨਾਜ ਮੰਡੀ ਮੋਰਿੰਡਾ ਦਾ ਅਸੀਂ ਦੌਰਾ ਕੀਤਾ, ਮੰਡੀ ਦਾ ਜਿਹੜਾ ਸਫਾਈ ਪੱਖੋਂ ਬਹੁਤ ਬੁਰਾ ਹਾਲ ਹੈ। ਭਾਵੇਂ ਕਿ ਪਿਛਲੇ ਦਿਨ ਅਸੀਂ ਸੋਲਾਂ ਤਰੀਕ ਨੂੰ ਮੰਡੀ ਵਿੱਚ ਗੇੜਾ ਮਾਰਿਆ ਸੀ, ਉਦੋਂ ਐਸਡੀਐਮ ਸਾਹਿਬ ਨੇ ਕਿਹਾ ਸੀ ਵੀ ਕੱਲ੍ਹ ਤੱਕ ਇਸ ਜਿਹੜੀ ਤੁਹਾਡੀ ਜਿਹੜੀ ਮੰਡੀ ਦੀ ਸਫਾਈ ਹੋ ਜੂਗੀ। ਹਫ਼ਤਾ ਲੰਘਣ ਦੇ ਬਾਵਜੂਦ ਵੀ ਆਹ ਦੇਖ ਲਓ, ਕੱਖ ਘਾਹ ਫੂਸ ਮੰਡੀ ਦੇ ਵਿੱਚ ਉਸ ਤਰ੍ਹਾਂ ਹੀ ਪਿਆ। ਅਜੇ ਤੱਕ ਕੋਈ ਸਫਾਈ ਦਾ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਹੈਗੇ। ਮੰਡੀ ਦੇ ਵਿੱਚ ਝੋਨਾ ਵੀ ਪਹੁੰਚ ਚੁੱਕਿਆ। ਅਸੀਂ ਇਹਨਾਂ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਮੰਡੀ ਦੀ ਸਫਾਈ ਹੈ ਉਹ ਜਲਦ ਤੋਂ ਜਲਦ ਕੀਤੀ ਜਾਵੇ, ਕਿਉਂਕਿ ਫਸਲ ਹੁਣ ਮੰਡੀਆਂ ਦੇ ਵਿੱਚ ਆਉਣ ਲੱਗ ਗਈ ਹੈ। ਜੇਕਰ ਕਿਸਾਨ ਮੰਡੀ 'ਚ ਆਪਣੀ ਫਸਲ ਲੈ ਕੇ ਆਊਗਾ ਤਾਂ ਉਹ ਕਿੱਥੇ ਘਾਹ ਫੂਸ ਦੇ ਵਿੱਚ ਥੋੜ੍ਹਾ ਆਪਣੀ ਫਸਲ ਸੁੱਟਣ ਲੱਗਿਆ। ਬਾਕੀ ਲੈਟਰਨ ਬਾਥਰੂਮ ਵੀ ਅਜੇ ਤੱਕ ਪ੍ਰੋਪਰ ਸਫਾਈ ਹੋਈ ਨਹੀਂ ਹੈਗੀ, ਪਾਣੀ ਦਾ ਕੋਈ ਸੁਚੱਜਾ ਪ੍ਰਬੰਧ ਵੀ ਨਹੀਂ ਹੈਗਾ। ਜਿਹੜੀ ਮੇਨ ਐਂਟਰੀ ਇਹਨਾਂ ਦੀ, ਮੇਨ ਐਂਟਰੀ 'ਤੇ ਬਹੁਤ ਵੱਡੇ ਵੱਡੇ ਟੋਏ ਪਏ ਵੇ ਆ। ਅਸੀਂ ਉਸ ਦਿਨ ਵੀ ਇਹਨਾਂ ਨੂੰ ਕਿਹਾ ਸੀਗਾ ਕਿ ਜਿਹੜੇ ਇਹ ਟੋਇਆਂ ਦੀ ਭਰਪਾਈ ਕੀਤੀ ਜਾਵੇ। ਕਿਸਾਨ ਆਪਣੀ ਫਸਲ ਲੈ ਕੇ ਆਊਗਾ ਤਾਂ ਉਹਦਾ ਟਰੈਕਟਰ ਟਰਾਲੀ ਉਹ ਵਿੱਚ ਖੱਡਿਆਂ ਦੇ ਗਿਰੂਗਾ ਤਾਂ ਉਹਦਾ ਵੀ ਨੁਕਸਾਨ ਹੋਣ ਦਾ ਖਤਰਾ ਹੈ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਮੰਡੀ ਦੇ ਪ੍ਰਬੰਧਾਂ ਨੂੰ ਇੱਕ ਵਾਰ ਫਿਰ ਤੋਂ ਵੀ ਇਹਦੇ ਸਾਫ਼ ਸਫਾਈ ਵੱਲ ਜਲਦ ਤੋਂ ਜਲਦੀ ਧਿਆਨ ਦਿੱਤਾ ਜਾਵੇ ਤਾਂ ਕਿ ਕਿਸਾਨ ਆਪਣੀ ਫਸਲ ਜਿਹੜੀ ਮੰਡੀ ਵਿੱਚ ਸਿੱਟ ਸਕੇ। ਔਰ ਸਰਕਾਰ ਤੇ ਦੂਜੀ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਫਸਲ ਪੱਕ ਕੇ ਤਿਆਰ ਹੋ ਕੇ ਮੰਡੀ ਵਿੱਚ ਪਹੁੰਚ ਪਹੁੰਚ ਚੁੱਕੀ ਹੈ, ਸਾਡੀ ਜਿਹੜੀ ਇਹਦੀ ਫਸਲ ਦੀ ਪੇਮੈਂਟ ਉਹ ਚੌਵੀ ਘੰਟੇ ਦੇ ਵਿੱਚ ਵਿੱਚ ਦਿੱਤੀ ਜਾਵੇ। ਕਿਸਾਨ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ, ਕਿਉਂਕਿ ਕੁਦਰਤੀ ਕਰੋਪੀ ਕਾਰਨ ਇਸ ਸਾਲ ਜਿਹੜੀ ਝੋਨੇ ਦੀ ਫਸਲ ਹੈ ਉਹਦੇ ਵਿੱਚ ਜਿਹੜਾ ਹੈਗਾ ਕਾਲੇ ਦਾਣੇ ਦਾ ਵੀ ਹੈਗਾ ਥੋੜ੍ਹਾ ਥੋੜ੍ਹਾ ਅਸਰ ਹੋਇਆ ਵਾ। ਇੱਕ ਜਿਹੜੀ ਇਹਦੇ ਵਿੱਚ ਹਲਦੀ ਰੋਗ ਲੱਗਿਆ ਉਹ ਵੀ ਫਸਲ ਨੂੰ ਲੱਗ ਚੁੱਕਿਆ, ਕਿਉਂਕਿ ਕਿਸਾਨ ਦੇ ਵੱਸ ਦੀ ਗੱਲ ਨਹੀਂ ਹੈਗੀ। ਜਿਹੜੇ ਰੋਗ ਲੱਗਦੇ ਆ ਇਹ ਕੁਦਰਤ ਵੱਲੋਂ ਹੀ ਰੋਗ ਲੱਗਦੇ ਆ। ਇਹਨਾਂ ਦੀ ਜਿਹੜੀ ਖਰੀਦ ਹੈ ਸਰਕਾਰ ਆਪਣੀ ਯਕੀਨੀ ਬਣਾਵੇ, ਇਹਨਾਂ ਦੇ ਆਨੀ ਕਾਨੀ ਕਰਕੇ ਕਿਸਾਨ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਜਿਵੇਂ ਪਿਛਲੇ ਸਮੇਂ ਵਿੱਚ ਕਿਸਾਨਾਂ ਦੀ ਦੁਰਦਸ਼ਾ ਹੋਈ ਹੈ, ਉਹ ਦੁਰਦਸ਼ਾ ਕਿਸਾਨਾਂ ਦੀ ਨਾ ਹੋਵੇ। ਅਤੇ ਜਿਹੜੀ ਮੰਡੀ ਦਾ ਉਹ ਸੁਚੱਜਾ ਪ੍ਰਬੰਧ ਹੋਵੇ।
ਪਿਛਲੇ ਸੀਜ਼ਨ ਨੂੰ ਲੈ ਕੇ ਕਾਫੀ ਕੱਟਾਂ ਨੂੰ ਲੈ ਕੇ ਕਾਫੀ ਰੌਲਾ ਚੱਲਿਆ ਸੀ, ਕਿਸਾਨ ਯੂਨੀਅਨ, ਸੈਲਰ ਐਸੋਸੀਏਸ਼ਨ, ਆੜ੍ਹਤੀ, ਇਹਨਾਂ ਵਿਚਕਾਰ ਵੀ ਕਾਫੀ ਤਕ- ਤਕਰਾਰ ਵੇਖਣ ਨੂੰ ਮਿਲੀ ਹੈ। ਇੱਦਾਂ ਦਾ ਕੋਈ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਵੀ ਨਾ ਹੋਵੇ ਇਸ ਵਾਰ?
ਹਾਂ, ਇਹ ਅਸੀਂ ਸਰਕਾਰ ਨੂੰ ਪਹਿਲਾਂ ਵੀ ਅਪੀਲ ਕਰ ਚੁੱਕੇ ਹਾਂ ਕਿ ਜਿਹੜੀ ਇਸ ਇਸ ਵਾਰ ਜਿਹੜੀ ਪੰਦਰਾਂ ਦਿਨ ਝੋਨੇ ਦੀ ਜਿਹੜੀ ਖਰੀਦ ਅਗੇਤੀ ਹੋਈ ਹੈ, ਉਹਦੇ ਵਿੱਚ ਸਰਕਾਰ ਆੜ੍ਹਤੀਆਂ ਨਾਲ, ਸ਼ੈਲਰ ਵਾਲਿਆਂ ਨਾਲ, ਇੰਸਪੈਕਟਰ ਨਾਲ ਮਿਲ ਕੇ ਆਪਣੀ ਗੱਲਬਾਤ ਮੁਕਾ ਲਵੇ। ਪਹਿਲੇ ਸਾਲ ਦੀ ਤਰ੍ਹਾਂ ਅਸੀਂ ਹੈਰਾਨ ਨਾ ਹੋਈਏ ਕਿ ਸਾਨੂੰ ਇਹਨਾਂ ਨੂੰ ਕੱਟ ਸਾਡੇ ਜ਼ਬਰਦਸਤੀ ਕੱਟ ਲਾਏ ਆ। ਇਸ ਵਾਰ ਅਸੀਂ ਕੱਟ ਲਾਉਣ ਦੇ ਵਿੱਚ ਹੱਕ ਵਿੱਚ ਨਹੀਂ ਹੈਗੇ, ਨਾ ਅਸੀਂ ਕੱਟ ਲਾਉਣਾ ਨਾ ਲਗਾਉਣ ਦੇਣਾ। ਜੇ ਇਹ ਸਾਡੇ ਨਾਲ ਇਹੋ ਜਿਹਾ ਕੋਈ ਵਤੀਰਾ ਕਰਨਗੇ ਤਾਂ ਅਸੀਂ ਇਹਨਾਂ ਦਾ ਬਾਈਕਾਟ ਵੀ ਕਰਾਂਗੇ। ਜਿਹੜੀ ਮੋਰਿੰਡਾ ਮੰਡੀ ਹੈ ਜਾਂ ਸਾਡੇ ਪੰਜਾਬ ਦੀਆਂ ਮੰਡੀਆਂ, ਅਸੀਂ ਉਹਨਾਂ ਵਿੱਚ ਇਹ ਕੰਮ ਨਹੀਂ ਹੋਣ ਦੇਵਾਂਗੇ।
ਪ੍ਰਧਾਨ ਜੀ, ਜਿਹਦਾ ਸੀਜ਼ਨ ਨੂੰ ਲੈ ਕੇ ਨਾ ਅ, ਪਖਾਨਿਆਂ ਦੀ ਸਫਾਈ ਹੁੰਦੀ ਆ, ਫੋਕਲ ਪੁਆਇੰਟ ਰਸੂਲਪੁਰ ਦਾ ਅਸੀਂ ਦੌਰਾ ਕੀਤਾ ਹੈ। ਉੱਥੇ ਇੱਕ ਤਾਂ ਨਾ ਤਾਂ ਆਰਜੀ ਤੌਰ ਤੇ ਕੋਈ ਪਖਾਨੇ ਰੱਖੇ ਗਏ ਆ, ਜਿਹੜੇ ਪਖਾਨੇ ਬਣੇ ਹੋਏ ਨੇ ਨਾ ਤਾਂ ਉਹਨਾਂ ਦੀ ਸਫਾਈ ਹੈ ਤੇ ਨਾ ਉਹਨਾਂ ਨੂੰ ਦਰਵਾਜ਼ੇ ਨੇ ਜੀ।
ਦੇਖੋ, ਜਿਹੜਾ ਉਹ ਮੈਂ ਵੀ ਇੱਕ ਦਿਨ ਗੇੜਾ ਕੱਢ ਕੇ ਆਇਆ ਸੀਗਾ, ਰਸੂਲਪੁਰ ਮੰਡੀ ਦਾ ਬਹੁਤ ਬੁਰਾ ਹਾਲ ਹੈ। ਉੱਥੇ ਵੀ ਘਾਹ ਫੂਸ, ਮੈਂ ਅੱਜ ਇਕੱਲੇ ਜਾ ਕੇ ਆਇਆ, ਮੰਡੀ ਦੇ ਵਿੱਚ ਬਹੁਤ ਘਾਹ ਫੂਸ ਪਿਆ। ਇੱਦਾਂ ਹੀ ਚੱਕਲਾ ਮੰਡੀ ਹੈ ਜਿਹੜੀ, ਉਹਦੀ ਵੀ ਪ੍ਰੋਪਰ ਸਫਾਈ ਨਹੀਂ ਹੋਈ। ਅਸੀਂ ਉਹਦਾ ਵੀ ਕਹਿੰਦੇ ਵੀ ਜਿਹੜੇ ਸਾਡੇ ਫੋਕਲ ਪੁਆਇੰਟ ਆ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰੀ ਜਾਵੇ, ਕਿਉਂਕਿ ਸਾਡੀ ਜਿਹੜੀ ਫਸਲ ਹੈ ਉਹ ਪੱਕ ਕੇ ਤਿਆਰ ਚੁੱਕੀ ਹੈ। ਦੋਨੇ ਸਾਡੇ ਜਿਹੜੇ ਫੋਕਲ ਪੁਆਇੰਟ ਆ, ਉਹਨਾਂ ਦੇ ਵਿੱਚ ਵੀ ਸਾਡੀ ਫਸਲ ਦੀ ਆਮਦ ਹੋਣੀ ਸ਼ੁਰੂ ਹੋ ਗਈ ਹੈ।
ਹਾਂਜੀ ਸਰ, ਕਹਿਣਾ ਚਾਹੁੰਦੇ ਆ ਕੁਛ ਤੁਸੀਂ?
ਤਾਂ ਸਫਾਈ ਪੱਖੋਂ ਹੀ ਕਹਿੰਦੇ ਵੀ ਹਾਲੇ ਖੱਬਲ ਖੜਾ ਜੀ ਬਹੁਤ ਜ਼ਿਆਦਾ। ਇੱਕ ਇਹ ਵੀ ਇੱਕ ਕੱਟ ਨਾ ਲੱਗਣ ਜੀ।
ਸੋ ਹਾਂਜੀ ਸਰ।
ਇੱਕ ਇੱਕ ਅਪੀਲ ਕਰਨੀ ਆ। ਮੈਂ ਆਪਣੇ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਕਿ ਜਿਹੜਾ ਝੋਨਾ ਹੈ ਉਹ ਮੰਡੀਆਂ ਵਿੱਚ ਸੁਕਾ ਕੇ ਲਿਆਉਣ। ਸਤਾਰਾਂ ਪਰਸੈਂਟ ਝੋਨਾ ਦਾ ਜਿਹੜਾ ਨਮੀ ਵਾਲਾ ਉਹ ਖਰੀਦਿਆ ਜਾਊਗਾ। ਆਪਾਂ ਆਪਣੀ ਫਸਲ ਸੁਕਾ ਕੇ ਮੰਡੀ ਵਿੱਚ ਲਿਆਈਏ ਤਾਂ ਕਿ ਸਾਨੂੰ ਕਿਸੇ ਵੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਜਿਹੜੇ ਸਤਾਰਾਂ ਪਰਸੈਂਟ ਵਾਲਾ ਸਾਡਾ ਮੋਇਸਚਰ ਵਾਲੀ ਸਾਡੀ ਫਸਲ ਹੈ ਉਹ ਖਰੀਦੀ ਜਾਵੇ, ਨਾ ਕਿ ਸਾਡੀ ਫਸਲ ਨੂੰ ਸੁਕਾ ਕੇ ਬਾਰਾਂ ਤੇਰਾਂ ਪਰਸੈਂਟ ਤੇ ਲਿਆ ਕੇ ਉਹਨੂੰ ਖਰੀਦਿਆ ਜਾਵੇ। ਉਹਦੇ ਸਾਡੇ ਕਿਸਾਨ ਦਾ ਬਹੁਤ ਨੁਕਸਾਨ ਹੁੰਦਾ।
ਸਰ, ਇੱਕ ਹੋਰ ਅ, ਉਰੇ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਕੁਛ ਕੁ ਅਫਸਰਾਂ ਨੇ ਕੈਮਰੇ ਤੋਂ ਬਾਹਰ ਜਾ ਕੇ ਸਾਨੂੰ ਦੱਸਿਆ ਵੀ ਇਹ ਸਫਾਈਆਂ ਦਾ ਮੇਨ ਕਾਰਨ ਠੇਕੇਦਾਰ ਅੰਮ੍ਰਿਤਸਰ ਤੋਂ ਹੁੰਦਾ ਹੈ, ਵੀ ਉਹ ਜ਼ਿਆਦਾਤਰ ਉਰੇ ਗੇੜਾ ਨਹੀਂ ਮਾਰਦੇ, ਜਿਨ੍ਹਾਂ ਕਰਕੇ ਸਫਾਈ ਪ੍ਰਬੰਧ ਨਹੀਂ ਹੁੰਦੇ ਮੁਕੰਮਲ।
ਦੇਖੋ, ਇਹ ਉਸ ਦਿਨ ਵੀ ਗੱਲ ਸਾਹਮਣੇ ਆਈ ਹੈ ਜਿਸ ਦਿਨ ਪਿਛਲੇ ਦਿਨ ਗੇੜਾ ਦਿੱਤਾ ਸੀਗਾ, ਤਾਂ ਉੱਦਣ ਵੀ ਜਿਹੜੇ ਸਾਡੇ ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ, ਉਹਨਾਂ ਨੇ ਕਿਹਾ ਜਿਹੜਾ ਠੇਕੇਦਾਰ ਆ ਉਹਦੀ ਅਣਗਹਿਲੀ ਹੈ, ਉਹਦੀ ਅਣਗਹਿਲੀ ਕਰਕੇ ਮੰਡੀ ਦੀ ਸਫਾਈ ਨਹੀਂ ਹੋਈ ਹੈਗੀ। ਅਸੀਂ ਵੀ ਚਾਹੁੰਦੇ ਹਾਂ ਜਿਹੜਾ ਲੋਕਲ ਠੇਕੇਦਾਰ ਹੋਵੇ ਉਹ ਮੰਡੀ ਦਾ ਠੇਕਾ ਲਵੇ, ਮੰਡੀ ਦੀ ਸਾਫ਼ ਸਫਾਈ, ਪਾਣੀ ਦਾ ਪ੍ਰਬੰਧ, ਬਿਜਲੀ ਦਾ ਪ੍ਰਬੰਧ ਉਹ ਪ੍ਰੋਪਰ ਹੋਣਾ ਚਾਹੀਦਾ।
ਕਿਉਂ ਲਿਫਟ ਨੂੰ ਲੈ ਕੇ ਵੀ ਪਿਛਲੇ ਸੀਜ਼ਨ 'ਚ ਕਾਫੀ ਦਿੱਕਤ ਆਈ ਸੀ।
ਹਾਂ, ਸਰਕਾਰ ਤੇ ਇਹ ਵੀ ਅਸੀਂ ਮੰਗ ਕਰਦੇ ਹਾਂ ਵੀ ਜਦੋਂ ਸਾਡਾ ਝੋਨਾ ਇੱਕ ਵਾਰ ਖਰੀਦਿਆ ਗਿਆ, ਉਹ ਚੌਵੀ ਘੰਟੇ ਦੇ ਵਿੱਚ ਸਰਕਾਰ ਉਹਨੂੰ ਚੱਕਣ ਦੀ ਪਾਬੰਦ ਹੋਵੇ, ਕਿਉਂਕਿ ਜੇਕਰ ਸਰਕਾਰ ਉਹ ਝੋਨਾ ਨਹੀਂ ਚੱਕਦੀ, ਕਿਉਂਕਿ ਸਤਾਰਾਂ ਪਰਸੈਂਟ ਦੀ ਨਮੀ ਵਾਲਾ ਝੋਨਾ ਨੇ ਚੱਕਣਾ, ਜੇਕਰ ਉਹ ਝੋਨਾ ਨਹੀਂ ਚੱਕਦੇ, ਜਿਹੜੇ ਸਾਡੇ ਆੜ੍ਹਤੀ ਭਾਈਚਾਰਾ ਉਹਦਾ ਨੁਕਸਾਨ ਹੁੰਦਾ, ਉਹਦੇ ਨਾਲ ਨਾਲ ਸਾਡੇ ਕਿਸਾਨਾਂ ਦਾ ਨੁਕਸਾਨ ਹੁੰਦਾ, ਕਿਉਂਕਿ ਸਾਨੂੰ ਫਸਲ ਸਿੱਟਣ ਦੇ ਵਿੱਚ ਬਹੁਤ ਦਿੱਕਤਾਂ ਪੇਸ਼ ਆਉਂਦੀਆਂ।
ਅੱਜ ਮਾਰਕੀਟ ਕਮੇਟੀ ਮੋਰਿੰਡਾ ਵਿੱਚ ਪਹੁੰਚੇ ਹਾਂ, ਜਿੱਥੇ ਸੈਕਟਰੀ ਸਾਹਿਬ ਜੋ ਕਿ ਇੱਥੇ ਆਰਜੀ ਤਾਇਨਾਤ ਨੇ, ਉਹ ਅੱਜ ਹਾਜ਼ਰ ਨਹੀਂ ਸਨ। ਗੱਲਬਾਤ ਕਰਦੇ ਹਾਂ ਮੰਡੀ ਸੁਪਰਵਾਈਜ਼ਰ ਜਸਵੰਤ ਸਿੰਘ ਜੀ ਨਾਲ। ਸਰ, ਕਿੰਨੇ ਦੇ ਪ੍ਰਬੰਧ ਕੀਤੇ ਨੇ ਇਸ ਸੀਜ਼ਨ ਨੂੰ ਲੈ ਕੇ?
ਹਾਂ ਜੀ, ਪ੍ਰਬੰਧ ਪੂਰੇ ਜੀ। ਸਰਕਾਰਾਂ ਵੱਲੋਂ ਜੋ ਸਾਨੂੰ ਹਦਾਇਤਾਂ ਨੇ, ਮੰਡੀ ਦੀਆਂ ਸਫਾਈਆਂ, ਪਾਣੀ ਦੇ ਪ੍ਰਬੰਧ, ਛਾਂ ਦੇ ਪ੍ਰਬੰਧ ਅਤੇ ਸਾਰਿਆਂ ਵੱਲੋਂ ਓਕੇ ਕਰਿਆ ਗਿਆ ਜੀ ਕੰਮ। ਤੁਸੀਂ ਦੇਖਿਆ ਹੀ ਹੋਣੇ, ਗੇਟ ਦੇ ਉੱਤੇ ਮੱਛਰ ਮੀਟਰ ਤੈਨਾਤ ਕਰ ਦਿੱਤੇ ਗਏ ਆ ਜਿਹੜੇ ਚੈਕਿੰਗ ਕਰਦੇ ਆ ਜੀ।
ਅਸੀਂ ਅੱਜ ਫੋਕਲ ਪੁਆਇੰਟ ਰਸੂਲਪੁਰ ਦਾ ਦੌਰਾ ਕੀਤਾ ਹੈ।
ਹਾਂਜੀ।
ਉੱਥੇ ਨਾ ਤਾਂ ਕੋਈ ਆਰਜੀ ਪਖਾਨੇ ਆ ਤੇ ਜਿਹੜੇ ਉੱਥੇ ਬਣੇ ਹੋਏ ਆ ਉਹਨਾਂ ਨੂੰ ਕੋਈ ਦਰਵਾਜ਼ੇ ਵਗੈਰਾ ਨਹੀਂ, ਨਾ ਕੋਈ ਸਾਫ਼ ਸਫਾਈ ਹੈ।
ਹਾਂਜੀ। ਹਾਂਜੀ। ਉਹ ਉੱਥੇ ਨਾ ਜੀ ਅਸੀਂ ਆੜ੍ਹਤੀਆਂ ਨਾਲ ਸੰਪਰਕ ਕੀਤਾ ਸੀਗਾ ਅਤੇ ਉਹ ਹਜੇ ਮਾਲ ਲੇਟ ਆਉਣਾ ਕਾਫੀ, ਅਤੇ ਜਦੋਂ ਉਦੋਂ ਤੱਕ ਸਾਡੀ ਸਫਾਈ ਦੇ ਪ੍ਰਬੰਧ ਚੱਲ ਰਹੇ ਆ। ਤੁਸੀਂ ਦੇਖਿਆ ਹੋਣਾ ਉੱਥੇ ਅਜੇ ਚੱਲ ਰਿਹਾ ਕੰਮ ਪੂਰਾ ਜ਼ੋਰਾਂ 'ਤੇ, ਅਤੇ ਜਦ ਤੱਕ ਲੇਬਰ ਨਹੀਂ ਆਉਂਦੀ ਉਦੋਂ ਤੱਕ ਅਸੀਂ ਉਹ ਜਿਹੜੇ ਮਤਲਬ ਇੱਦਾਂ ਦੇ ਗੇਟ ਵਗੈਰਾ ਉਹ ਖੋਲ੍ਹ ਲੈਂਦੇ ਆ, ਕਿਉਂਕਿ ਉੱਥੇ ਚੋਰੀ ਹੋ ਜਾਂਦੇ। ਜਦੋਂ ਲੇਬਰ ਆ ਗਈ ਤਾਂ ਉਸੇ ਦਿਨ ਸਾਰਾ ਕੁਝ ਸੈੱਟ ਕਰ ਦੇਣਾ ਜੀ।
ਨਹੀਂ, ਲਾਈਟਾਂ ਦਾ ਵੀ ਕੋਈ ਪ੍ਰਬੰਧ ਨਹੀਂ?
ਨਹੀਂ, ਲਾਈਟਾਂ ਵੀ ਭਾਜੀ ਤਾਂ ਹੀ ਨਹੀਂ ਲਾਈਆਂ। ਹੁਣ ਲਾਈਟਾਂ ਦੀ ਇੰਨੀ ਦੇਖ ਰੇਖ ਕੌਣ ਕਰੂਗਾ ਉਦੋਂ ਤੱਕ? ਜਦ ਤੱਕ ਲੇਬਰ ਹੀ ਨਹੀਂ ਹੈ ਉੱਥੇ, ਕੋਈ ਆੜ੍ਹਤੀ ਹੈ ਨਹੀਂ, ਫਿਰ ਕੀ ਕਰੂੰਗੇ?
ਨਹੀਂ, ਮੋਰਿੰਡੇ ਦੇ ਵਿੱਚ ਵੀ ਸਫਾਈ ਅੱਜ ਕਰਦੇ ਦੇਖੇ ਗਏ।
ਨਹੀਂ ਨਹੀਂ ਭਾਜੀ, ਮੋਰਿੰਡੇ ਦਾ ਅਸੀਂ ਲਗਾਤਾਰ ਲੱਗੇ ਹਾਂ। ਉਹਦਾ ਸਫਾਈ ਦਾ ਇਹ ਸੀਗਾ ਵੀ ਅੱਜ ਚਲੋ ਐਮ ਐਲ ਏ ਸਾਹਿਬ ਨੇ ਆਉਣਾ ਸੀ, ਉਹਨਾਂ ਨੂੰ ਕਿਹਾ ਸੀ ਮੋਟਾ ਮੋਟਾ ਇੱਕ ਵਾਰ ਫੇਰ ਦੁਬਾਰਾ ਰੜਕਾ ਮਾਰ ਦਿਓ, ਬਸ ਇੰਨਾ ਹੀ ਸੀ।
ਸੋ ਇਹ ਸਨ ਜਸਵੰਤ ਸਿੰਘ ਮਾਹਲ, ਮੰਡੀ ਸੁਪਰਵਾਈਜ਼ਰ। ਇਹਨਾਂ ਦਾ ਕਹਿਣਾ ਕਿ ਅਨਾਜ ਮੰਡੀ ਮੋਰਿੰਡਾ ਤੇ ਨਾਲ ਲੱਗਦੇ ਫੋਕਲ ਪੁਆਇੰਟਾਂ ਦੇ ਵਿੱਚ ਮਾਰਕੀਟ ਕਮੇਟੀ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ। ਮੋਰਿੰਡਾ ਤੋਂ ਕਮਲਜੀਤ ਅਰਨੌਤ।